ਤੇ ਬਿਨਾਂ ਗਨਮੈਨਾਂ ਦੇ ਬਾਹਰ ਨਿਕਲ ਸਕਣ। ਕਿਉਂ? ਕਿਉਂਕਿ ਸੁੱਖ ਕੋਈ ਨਹੀਂ ਦਿੱਤਾ, ਲੁੱਟਿਆ ਲੋਕਾਂ ਨੂੰ। ਬਟਾਲੇ ਤਹਿਸੀਲੇ ਚਲੇ ਜਾਓ, ਤੀਹ ਤੀਹ ਹਜ਼ਾਰ। ਤੇ ਕਹਿੰਦੇ ਜੀ ਕਰੀਏ ਕੀ, ਬੜਾ ਹਿੱਸਾ ਜਾਂਦਾ। ਸ਼ਰੇਆਮ ਕਹਿੰਦੇ ਨੇ ਸਾਹਿਬ, ਮੇਰਾ ਕਾਂਗਰਸੀਆਂ ਦੁਆਲੇ ਨਾ ਹੋਵੋ, ਆਪਣੇ ਅੰਦਰ ਵੀ ਝਾਤੀ ਮਾਰੋ। ਆਓ ਫਤਿਹਗੜ੍ਹ ਚੂੜੀਆਂ ਆ ਕੇ ਪਤਾ ਤੇ ਕਰੋ ਵੀ ਕਿੰਨੀ ਲੁੱਟ ਪਈ ਆ ਤੇ ਕਿੰਨੇ ਪਾਈ ਆ। ਜਰਾ ਝਾਤੀ ਤੇ ਮਾਰੋ ਥੱਲੇ। ਪਰ ਨਹੀਂ, ਉਸ ਪਾਸੇ ਧਿਆਨ ਨਹੀਂ। ਮਾਨ ਸਾਹਿਬ ਦਾ ਧਿਆਨ ਦੂਜੇ ਪਾਸੇ ਹੀ ਆ। ਪਰ ਸਮਾਂ ਸਦਾ ਇੱਕੋ ਜਿਹਾ ਨਹੀਂ ਰਿਹਾ। ਅੰਗਰੇਜ਼ ਵੀ ਗਏ, ਔਰੰਗਜ਼ੇਬ ਵੀ ਗਿਆ, ਮਹਾਰਾਜਾ ਰਣਜੀਤ ਸਿੰਘ ਵੀ ਗਿਆ, ਬਾਦਲ ਸਾਹਿਬ ਗਏ, ਸਾਰਿਆਂ ਜਾਣਾ, ਅਸੀਂ ਵੀ ਜਾਣਾ, ਅਸੀਂ ਵੀ ਜਾਣਾ। ਪਰ ਜਦੋਂ ਗੱਦੀ ਤੇ ਬੈਠੇ ਹੋਈਏ ਉਦੋਂ ਯਾਦ ਆਉਂਦਾ ਵੀ ਅਸੀਂ ਜਾਣਾ ਹੀ ਨਹੀਂ, ਅਸੀਂ ਜਾਣਾ ਹੀ ਨਹੀਂ। ਸਾਨੂੰ ਸਾਰੇ ਬੇਈਮਾਨ ਕਹਿਣ ਵਾਲੇ ਤੇ ਕੇਜਰੀਵਾਲ ਸਾਹਿਬ ਨੇ ਤਿੰਨ ਸੌ ਕਰੋੜ ਰੁਪਈਆ ਲਿਆ ਸ਼ਰਾਬ ਦੇ ਠੇਕੇਦਾਰਾਂ ਕੋਲੋਂ। ਫਿਰ ਨਹੀਂ ਜੀ, ਮੈਂ ਜਾਤੀ ਨਹੀਂ, ਪਾਰਟੀ ਵਾਸਤੇ। ਜਿਹੜੇ ਕਹਿੰਦੇ ਸਨ ਅਸੀਂ ਟੁੱਟੇ ਜਿਹੇ ਘਰ 'ਚ ਰਵਾਂਗੇ, ਕੇਜਰੀਵਾਲ ਸਾਹਿਬ ਦੇ ਘਰ ਤੇ ਰਿਪੇਅਰ ਕਰਨ ਲਈ ਛਿਆਲੀ ਕਰੋੜ ਰੁਪਈਆ ਲੱਗਾ। ਛਿਆਲੀ ਕਰੋੜ। ਜਿਹੜਾ ਪਰਨਾ ਪਾ ਕੇ ਫਿਰਦਾ ਸੀ ਨਾ, ਉਹਦੀ ਪੁਰਾਣੀ ਫੋਟੋ ਵੇਖੋ, ਪੰਦਰਾਂ ਉਂਗਲ ਵਰਗਾ, ਤੇ ਹੁਣ ਦੀ ਫੋਟੋ ਵੇਖੋ। ਛਿਆਲੀ ਕਰੋੜ ਰੁਪਈਆ ਰਿਪੇਅਰ ਤੇ ਲੱਗਾ। ਜਿਹੜੇ ਘਰ ਦੇ ਪਰਦੇ ਨੇ, ਬਟਨ ਦੱਬਿਆ ਪਰਦੇ ਇੰਝ ਹੋ ਜਾਂਦੇ, ਬਟਨ ਦੱਬਿਆ ਪਰਦਾ ਅੱਗੇ ਹੋ ਜਾਂਦਾ ਹੈ। ਵੀ ਤੁਹਾਡੇ ਕਿਤੇ ਆਪ ਆਪ ਆਮ ਲੋਕ, ਇਹ ਆਪ ਲੋਕ ਜਿਹੜੇ ਸੀ ਆਮ ਹੋ, ਅਸੀਂ ਲੋਕਾਂ 'ਚ ਰਹਿਣ ਵਾਲੇ, ਤੇ ਲੋਕਾਂ 'ਚ ਰਹਿਣ ਵਾਲੇ ਲੋਕਾਂ ਨੂੰ ਲੁੱਟਣ ਵਾਲੇ। ਬਟਾਲੇ ਪਤਾ ਕਰ ਲਓ, ਐਮਐਲਏ ਸਾਹਿਬ ਨੇ ਪੰਜ ਬੰਦੇ ਬਟਾਲੇ ਕਾਰਪੋਰੇਸ਼ਨ 'ਚ ਬਿਠਾਏ, ਉਹਨਾਂ ਨੂੰ ਕੋਈ ਅਹੁਦਾ ਨਹੀਂ, ਕੋਈ ਕੌਂਸਲਰ ਨਹੀਂ, ਕੁਛ ਨਹੀਂ। ਮੈਂ ਆਪ ਬਟਾਲਾ ਜਾ ਕੇ ਪਤਾ ਤਾਂ ਕਰਿਓ, ਪੰਜ ਬੰਦੇ ਬਿਠਾਏ ਨੇ। ਜਿਹੜਾ ਕੋਈ ਥੋੜਾ ਬਹੁਤਾ ਬਿੱਲ ਪਾਸ ਹੁੰਦਾ ਉਹਦਾ ਹਿੱਸਾ ਕੱਢ ਕੇ ਇੱਥੇ ਰੱਖ ਲਓ, ਉਹ ਐਮਐਲਏ ਸਾਹਿਬ ਨੂੰ ਪਹੁੰਚਣਾ।
ਤੁਸੀਂ ਇੱਕ ਲੁੱਟ ਨੂੰ ਕਰਦੇ ਹੋ ਵੀ ਲੁੱਟਣ ਦੇ ਨੂੰ, ਲੁੱਟਣ ਦੇ ਸਾਰੇ ਹੀ ਡਏ ਨੇ, ਸਰਕਾਰ ਆਪ ਲੁੱਟਣ ਡਈ ਆ। ਅਸੀਂ ਦੂਜੀ ਲੁੱਟ ਖੋਹ ਨੂੰ ਗੱਲ ਕਰਨੀ, ਉਹ ਘਰ ਦਫ਼ਤਰਾਂ 'ਚ ਬੈਠੇ ਲੁੱਟਣ ਡਏ ਨੇ। ਤਹਿਸੀਲਦਾਰ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਰਜਿਸਟਰੀ ਕਰ ਦੇ। ਕਹਿੰਦਾ ਕਰ ਤੇ ਦਿਆਂਗਾ, ਤੁਸੀਂ ਆਖਿਆ ਪਰ ਘਾਟਾ ਹੀ ਪੈਣਾ, ਕੋਲੋਂ ਦੇਣੇ ਪੈਣੇ ਨੇ। ਮੈਂ ਕਿਹਾ ਕਾਹਦੇ ਹੋਏ? ਕਹਿੰਦਾ ਰਜਿਸਟਰੀ ਤਾਂ ਖਾਤੇ 'ਚ ਪੈ ਗਈ ਨਾ, ਅੱਜ ਆਹ ਰਜਿਸਟਰੀ ਹੋ ਗਈ ਆ, ਉੱਥੇ ਤਾਂ ਜਾਣੇ ਹੀ ਜਾਣੇ ਨੇ ਨਾ। ਵੀਰੋ, ਹੱਸਣ ਵਾਲੀ ਗੱਲ ਨਹੀਂ, ਬੜੇ ਚਾਈਂ ਚਾਈਂ ਸਾਨੂੰ ਪਤਾ ਵੀ ਨਹੀਂ ਲੱਗਾ ਯਾਰ ਪਿੰਡਾਂ 'ਚ ਇੰਨੀਆਂ ਵੋਟਾਂ ਕੌਣ ਪਾ ਗਿਆ। ਨਾ ਕੋਈ ਏਜੰਟ, ਨਾ ਕੋਈ ਵਰਕਰ, ਨਾ ਕੋਈ ਦਫ਼ਤਰ। ਲੋਕਾਂ ਨੂੰ ਸਦਾ ਸੀਗਾ ਬਦਲਾਅ ਦਾ, ਤੇ ਬਦਲਾਅ ਤੁਸੀਂ ਸਾਰਿਆਂ ਮਹਿਸੂਸ ਕਰ ਲਿਆ ਵੀ ਕਿੰਨਾ ਕੁ ਹੋਇਆ ਵਾ। ਮੇਰੇ ਪਿੱਛੋਂ ਕੋਈ ਸੜਕ ਬਣੀ ਹੋਵੇ, ਕੋਈ ਪਿੰਡ ਦੀ ਗਲੀ ਬਣੀ ਹੋਵੇ, ਜਿਹੜੇ ਪਿੰਡਾਂ 'ਚ ਪੈਸੇ ਸਨ ਉਹ ਸਰਪੰਚ ਡਰਦੇ ਵੀ ਦੇ ਆਏ ਤਾਂ ਆ ਕੇ ਥੋੜ੍ਹੇ ਥੋੜ੍ਹੇ ਜਿਹਾ। ਹਾਂਜੀ, ਕਿਸੇ ਨੇ ਸੈਕਟਰੀ ਭੇਜਦੇ, ਕੋਈ ਆਮ ਲੁੱਕ ਕੇ ਚਲਾ ਗਿਆ, ਉਹ ਸਾਰੇ ਹੀ ਆਏ, ਉਹ ਸਾਰੇ ਹੀ ਆਏ। ਹਾਂਜੀ, ਬਚਿਆ ਕੋਈ ਨਹੀਂ। ਆ ਉਹ ਜੋ ਆਖਣ ਨਹੀਂ ਮੈਂ ਨਹੀਂ, ਪਰ ਹੈ ਹੈਗੇ ਸਾਰੇ ਹੀ ਨੇ, ਸਾਰੇ ਹੀ ਨੇ। ਮਤਲਬ ਡਰਾ ਹੀ ਇੰਨਾ ਸੀ, ਡਰਾ ਹੀ ਇੰਨਾ ਸੀ ਵੀ ਹਿਸਾਬ ਕੋਈ ਨਹੀਂ। ਪਰ ਗਲੀਆਂ ਨਾਲੀਆਂ ਤਾਂ ਉੱਥੇ ਰਹਿ ਗਈਆਂ, ਕੰਮ ਕਾਰ ਤਾਂ ਉੱਥੇ ਰਹਿ ਗਿਆ। ਕਈਆਂ ਪਿੰਡਾਂ 'ਚ ਚਾਲੀ ਚਾਲੀ ਲੱਖ ਰੁਪਈਆ ਪਿਆ ਸੀਗਾ, ਨਿਕਲ ਗਿਆ। ਤੇ ਹੁਣ ਜਦੋਂ ਸਰਪੰਚ ਨਹੀਂ, ਤੇ ਹੁਣ ਕੀ ਹੋਣ ਡਿਆ? ਹੁਣ ਹੀ ਤਾਂ ਨਿਕਲ ਗਏ ਪੈਸੇ, ਹੁਣ ਹੀ ਚਲੇ ਗਏ, ਸੈਕਟਰੀ ਇਸੇ ਕੰਮ ਲੱਗੇ। ਕਹਿੰਦੇ ਸਾਡੇ ਨਾਲ ਗੱਲ ਮੁੱਕੀ ਵੀ ਰੋਜ਼ ਦਾ ਮੈਨੂੰ ਪੰਜ ਲੱਖ ਰੁਪਈਆ ਚਾਹੀਦਾ, ਜਿੱਥੋਂ ਮਰਜ਼ੀ ਜਾਓ। ਇਹ ਕੰਮ ਚੱਲਣ ਲਈ ਹੈ। ਤੁਸੀਂ ਸਾਰੇ ਨੱਬੇ ਪਰਸੈਂਟ ਕਿਸਾਨ ਬੈਠੇ ਹੋ, ਕਿਸਾਨ ਬੈਠੇ, ਗੱਲ ਨੋਟ ਕਰ ਲਓ। ਪੰਜਾਬ ਵਿੱਚ, ਇਕੱਲੇ ਪੰਜਾਬ ਵਿੱਚ ਸ਼ੈਲਰਾਂ ਵਾਲਿਆਂ ਕੋਲ ਪਿਛਲੇ ਸਾਲ ਦੀ ਬਾਰਾਂ ਹਜ਼ਾਰ ਵੈਗਨ, ਜਿਹਨੂੰ ਗੱਡੀ ਕਹਿ ਦਿੰਦੇ ਨੇ, ਰੇਲ ਗੱਡੀ ਤੇ ਵੈਗਨ ਹੁੰਦੀ ਆ, ਦੋ ਟਰੱਕਾਂ ਨਾਲ ਇੱਕ ਵੈਗਨ ਬਣਦੀ ਆ, ਬਾਰਾਂ ਹਜ਼ਾਰ ਵੈਗਨ ਪਿਛਲੇ ਸਾਲ ਦੀ ਪਈ ਆ। ਮੈਂ ਅਸੈਂਬਲੀ 'ਚ ਵੀ ਰੌਲਾ ਪਾਇਆ ਸੀ, ਕੋਈ ਇੱਕ ਜਗ੍ਹਾ ਨਹੀਂ ਗੱਡੀ ਲਾਉਣ ਜੋਗੀ ਪੰਜਾਬ ਦੇ ਕੋਲ, ਪੰਜਾਬ ਸਰਕਾਰ ਕੋਲ। ਜੇ ਪਿਛਲਾ ਝੋਨਾ ਨਹੀਂ ਲੱਗਿਆ, ਜੇ ਪਿਛਲੇ ਚੌਲ ਨਹੀਂ ਲੱਗੇ, ਤੇ ਅਗਲੇ ਚੌਲਾਂ ਦਾ ਕੀ ਬਣਨਾ?
ਮੇਰੀ ਸੋਚ ਮੁਤਾਬਕ ਮੇਰੀ ਸੋਚ ਮੁਤਾਬਕ ਐਤਕਾਂ ਝੋਨਾ ਤੁਹਾਡਾ ਕਿਸਾਨਾਂ ਦਾ ਰੁਲੇਗਾ, ਰੁਲੇਗਾ। ਹਜੇ ਤੱਕ ਸਰਕਾਰ ਜਾਗੀ ਨਹੀਂ, ਕੋਈ ਹਿਲਜੁਲ ਨਹੀਂ। ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਆਖਿਆ ਵੀ ਸਾਰੀਆਂ ਪਾਰਟੀਆਂ ਦੇ ਡੈਪੂਟੇਸ਼ਨ ਲੈ ਕੇ ਦਿੱਲੀ ਚੱਲ, ਦੁਹਾਈ ਪਾਈਏ। ਪਰ ਉਹ ਤੇ ਕਿਸੇ ਨੂੰ ਨਾਲ ਖੜ ਕੇ ਰਾਜੀ ਨਹੀਂ। ਆਪ ਜਾਣਾ ਤੇ ਕੇਜਰੀਵਾਲ ਕੋਲ ਜਾਣਾ ਜਾਂ ਉੱਧਰ ਦੂਜੇ ਪਾਸੇ ਜਾਣਾ ਨਹੀਂ। ਇੱਕ ਇਹ ਵੀ ਬਿਪਤਾ ਆਉਣ ਵਾਲੀ ਆ। ਪਰਮਾਤਮਾ ਕਰੇ ਕੋਈ ਇਹਨਾਂ ਨੂੰ ਸਮੱਤ ਬਖਸ਼ੇ, ਕਿਉਂਕਿ ਸਾਡੀ ਛੇ ਮਹੀਨਿਆਂ ਦੀ ਕਮਾਈ ਆ। ਜੇ ਕਿਸਾਨ ਦੇ ਬੁੱਝ 'ਚ ਪੈਸਾ ਨਹੀਂ ਤੇ ਦੁਕਾਨਾਂ ਬਾਜ਼ਾਰਾਂ 'ਚ ਹੀ ਰੌਣਕ ਨਹੀਂ ਹੋਣੀ, ਬਾਜ਼ਾਰਾਂ 'ਚ ਹੀ ਰੌਣਕ ਨਹੀਂ ਹੋਣੀ। ਪਰ ਸਰਕਾਰ ਇਸ ਪਾਸੇ ਨਹੀਂ, ਉਹਨਾਂ ਨੂੰ ਹਰਿਆਣੇ ਦੀ ਇਲੈਕਸ਼ਨ ਵਾਲੇ ਪਾਸੇ ਪਏ ਨੇ ਕਿ ਅੱਜ ਆਇਆ ਸੀ ਸਾਰੇ ਐਮ ਐਲ ਏ ਦੀ ਡਿਊਟੀਆਂ ਉੱਧਰ ਲੱਗ ਗਈਆਂ। ਚਾਹੀਦਾ ਤਾਂ ਸੀ ਵੀ ਸਾਰੇ ਐਮ ਐਲ ਏ ਲੈ ਕੇ ਦਿੱਲੀ ਧਰਨਾ ਦਿੰਦੇ ਪ੍ਰਾਈਮ ਮਿਨਿਸਟਰ ਬੂਹੇ ਅੱਗੇ, ਕੋਈ ਸਾਡੇ ਕਿਸਾਨਾਂ ਦਾ ਕੋਈ ਸੋਚ। ਇੱਕ ਤਰੀਕ ਤੋਂ ਹੜਤਾਲ ਆ ਸਾਰੇ ਪੰਜਾਬ ਸ਼ੈਲਰਾਂ ਦੀ, ਆੜ੍ਹਤੀਆਂ ਦੀ ਹੜਤਾਲ। ਤੁਸੀਂ ਲਾ ਲਓ ਅੰਦਾਜ਼ਾ ਵੀ ਪੰਜਾਬ ਕਿੱਧਰ ਨੂੰ ਜਾ ਰਿਹਾ। ਲੁੱਟ ਖਸੁੱਟ ਤਾਂ ਅੱਗੇ ਹੀ ਹੈ ਨਹੀਂ, ਖਤਮ ਨਹੀਂ ਹੋਣ ਲਈ ਹੋਰ ਵਧਣੀ ਹੈ, ਪਤਾ ਨਹੀਂ ਕੀ ਬਣਨਾ। ਜਾਗੋ ਲੋਕੋ। ਪੁਲਿਸ ਵਾਲੇ ਇੰਨੇ ਡਰੇ ਹੋਏ ਨੇ, ਇੰਨੇ ਡਰੇ ਹੋਏ ਨੇ ਕੋਈ ਹਿਸਾਬ ਹੀ ਨਹੀਂ। ਮੇਰੀ ਬੜੀ ਲੰਬੀ ਸਿਆਸਤ ਜ਼ਿੰਦਗੀ ਆ, ਬੜੇ ਚੀਫ ਮਿਨਿਸਟਰ ਵੇਖੇ ਨੇ, ਪਰ ਇੰਨਾ ਡਰ ਮੈਂ ਕਿਸੇ ਸਰਕਾਰ ਦਾ ਨਹੀਂ ਵੇਖਿਆ ਜਿੰਨਾ ਇਹ ਡਰਾਉਂਦੇ ਫਿਰਦੇ ਨੇ ਤੇ ਲੋਕ ਅਫਸਰ ਇਹਨਾਂ ਕੋਲ ਡਰੇ ਹੋਏ ਨੇ। ਨਸ਼ਾ ਕਾਦੀਆਂ ਸ਼ਹਿਰ ਦੇ ਹਰ ਮੋੜ ਤੇ ਨਸ਼ਾ ਮਿਲਦਾ, ਫਤਿਹਗੜ੍ਹ ਚੂੜੀਆਂ ਥਾਣੇ ਦੇ ਲਾਗੇ ਨਸ਼ਾ ਵਿਕਦਾ, ਹਰ ਗਲੀ 'ਚ ਨਸ਼ਾ ਵਿਕਦਾ, ਹਰ ਪਿੰਡ ਦੇ ਮੋੜ ਤੇ ਨਸ਼ਾ ਵਿਕਦਾ। ਬਦਕਿਸਮਤੀ ਹੈ ਵੀ ਦਸਾਂ ਬਾਰਾਂ ਸਾਲਾਂ ਦੇ ਬੱਚਿਆਂ ਦੇ ਬੁੱਝ 'ਚ ਪਾਉਂਦੇ, ਨਾਲ ਦਸ ਰੁਪਈਆ ਪਾਉਂਦੇ, ਕਹਿੰਦੇ ਜਾ ਉੱਥੇ ਦੇ ਆ। ਗੱਲ ਇੱਥੋਂ ਤੱਕ ਆ ਗਈ ਆ। ਪਰ ਪੰਜਾਬ ਵਾਲੇ ਕਹਿੰਦੇ ਸਾਡੇ ਕੋਲ ਥਾਣੇ ਸਿਪਾਹੀ ਹੈ ਨਹੀਂ, ਕਹਿੰਦੇ ਸਾਡੇ ਕੋਲ ਥਾਣੇ ਸਿਪਾਹੀ ਹੈ ਨਹੀਂ। ਥਾਣੇ ਏਐਸਆਈ ਬਹੁਤੇ ਨੇ, ਸਿਪਾਹੀ ਘੱਟ ਨੇ।
ਪੰਜਾਬ ਸਰਕਾਰ ਸੁੱਤੀ ਪਈ ਆ, ਪਤਾ ਨਹੀਂ ਕਿਸ ਨਸ਼ੇ ਥੱਲੇ ਸੁੱਤੀ ਪਈ ਆ। ਤੁਸੀਂ ਸਾਰੇ ਜਾਣਦੇ ਹੀ ਹੋ, ਸਾਡੀ ਪੰਜਾਬੀਆਂ ਦੀ ਬਦਕਿਸਮਤੀ ਆ, ਅਸੀਂ ਅੱਗੇ ਹੀ ਕਰਜ਼ੇ ਦੇ ਮਾਰੇ ਪਏ ਹਾਂ। ਕੋਈ ਕਰਜ਼ੇ ਥੱਲੇ ਆਇਆ ਮੁੰਡੇ ਬਾਹਰ ਭੇਜ ਕੇ, ਕੋਈ ਕਰਜ਼ੇ ਥੱਲੇ ਆਇਆ ਹੋਰ ਕਿਸੇ ਗੱਲਾਂ ਕਰਕੇ, ਤੇ ਜੇ ਇੱਕ ਫਸਲ ਵੀ ਸਾਡੀ ਮਾਰੀ ਜਾਵੇ, ਜੇ ਸਾਡੀ ਫਸਲ ਵੀ ਰੁੜ ਗਈ ਰੁਲ ਗਈ ਮੰਡੀਆਂ 'ਚ, ਤੇ ਫਿਰ ਸਾਡਾ ਕੀ ਬਣੂਗਾ? ਲੁੱਟ ਖਸੁੱਟ ਬੇਇੰਤਹਾ, ਤੁਸੀਂ ਅੰਦਾਜ਼ਾ ਨਹੀਂ ਲੱਗ ਸਕਦਾ। ਉਹੀ ਪੁਰਾਣਾ, ਉਹ ਤੇ ਹੋਰ ਤਰ੍ਹਾਂ ਦੇ ਸਨ ਡਰਾਉਣ ਵਾਲੇ, ਇਹ ਹੁਣ ਹੋਰ ਤਰ੍ਹਾਂ ਦਾ ਮਾਹੌਲ ਆ ਗਿਆ।